ਕਿਸਾਨਾਂ ਵੱਲੋਂ 30 ਦਸੰਬਰ ਅੱਜ ਦਾ ਦਿਨ ਨਿਰਧਾਰਤ ਕੀਤਾ ਗਿਆ ਸੀ ਪੰਜਾਬ ਬੰਦ ਵਾਸਤੇ। ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਪਰ ਤਸ਼ੱਦਦ ਵੀ ਹੋਏ ਨੇ ਔਰ ਕਿਸਾਨਾਂ ਨੂੰ ਦਿੱਲੀ ਵੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਅੱਜ ਇਸੇ ਰੋਸ ਦੇ ਤਹਿਤ ਇਹ ਪੰਜਾਬ ਦੇ ਕਿਸਾਨਾਂ ਨੇ ਪੂਰਾ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਸੀ, ਜਿਸ ਦੇ ਵਿੱਚ ਸਮੂਹ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਔਰ ਆਮ ਲੋਕਾਂ ਦੇ ਵੱਲੋਂ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ।
ਕੋਈ ਵੀ ਸਾਨੂੰ ਇਹੋ ਜਿਹੀ ਗੱਡੀ ਨਹੀਂ ਮਿਲ ਰਹੀ ਵੀ ਜਿਹੜਾ ਆਖੇ ਵੀ ਮੈਂ ਤੁਹਾਡੇ ਧਰਨੇ ਦੇ ਖਿਲਾਫ ਆ ਤੇ ਇਹ ਮੈਂ ਲੰਘਣਾ ਹੀ ਲੰਘਣਾ ਵਾ। ਬਿਲਕੁਲ ਕੋਈ ਮਜਬੂਰੀ ਵਾਲੀ ਜਿਹੜੀ ਗੱਡੀ ਆ, ਉਹੀ ਲੰਘ ਰਹੀ ਆ ਸਾਡਾ। ਇਹ ਤੋਂ ਸਰਕਾਰ ਨੂੰ ਜਿਹੜਾ ਸਬਕ ਸਿੱਖਣਾ ਚਾਹੀਦਾ ਭਈ ਕਿਸਾਨਾਂ ਦੇ ਮਸਲੇ ਆ ਜਿਹੜੇ, ਉਹ ਮਿਲ ਬੈਠ ਕੇ, ਬਹਿ ਕੇ ਹੱਲ ਕਰੇ, ਨਾ ਕਿ ਇਹੋ ਜਿਹੇ ਜਿਹੜੇ ਬੰਦ ਦੇ ਸੱਦੇ ਆ ਜਾਂ ਹੋਰ ਜਿਹੜੀਆਂ ਕਾਲਾਂ ਵਾ, ਵਾਰ-ਵਾਰ ਕਿਸਾਨਾਂ ਨੂੰ ਦੇਣੀਆਂ ਪੈਣ।
ਜੇ ਪੰਜਾਬ ਦਾ ਕਿਸਾਨ ਨਹੀਂ ਰਹਿੰਦਾ ਜਾਂ ਹਿੰਦੁਸਤਾਨ ਦਾ ਕਿਸਾਨ ਨਹੀਂ ਰਹਿੰਦਾ, ਤੇ ਇਹ ਸਰਕਾਰ ਫਿਰ ਠੂਠਾ ਫੜ ਕੇ ਮੰਗਣ ਵਾਲੀ ਹੋ ਜਾਊਗੀ। ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ ਪਹਿਲਾ ਜਿਹੜਾ ਸਮਾਂ, ਜਦੋਂ ਇਹ ਬਾਹਰਲੇ ਮੁਲਕਾਂ ਤੋਂ ਤਰਲੇ ਮਾਰਦੇ ਹੁੰਦੇ ਕਿ ਸਾਨੂੰ ਅਨਾਜ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਕਿਸਾਨਾਂ ਵੱਲੋਂ 30 ਦਸੰਬਰ ਅੱਜ ਦਾ ਦਿਨ ਨਿਰਧਾਰਤ ਕੀਤਾ ਗਿਆ ਸੀ ਪੰਜਾਬ ਬੰਦ ਵਾਸਤੇ, ਕਿਉਂਕਿ ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਪਰ ਤਸ਼ੱਦਦ ਵੀ ਹੋਏ ਨੇ ਔਰ ਕਿਸਾਨਾਂ ਨੂੰ ਦਿੱਲੀ ਵੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਔਰ ਅੱਜ ਇਸੇ ਰੋਸ ਦੇ ਤਹਿਤ ਇਹ ਪੰਜਾਬ ਦੇ ਕਿਸਾਨਾਂ ਨੇ ਪੂਰਾ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਸੀ, ਜਿਸ ਦੇ ਵਿੱਚ ਸਮੂਹ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਔਰ ਆਮ ਲੋਕਾਂ ਦੇ ਵੱਲੋਂ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ। ਤੇ ਇਸ ਵਕਤ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਟੋਲ ਪਲਾਜ਼ਾ ਹੈ ਤਰਨਤਾਰਨ ਨੇੜੇ ਉਸਮਾ। ਇਹ ਇਸ ਜਗ੍ਹਾ ਤੇ ਇਸ ਵਕਤ ਕਿਸਾਨਾਂ ਦਾ ਵੱਡਾ ਇਕੱਠ ਹੈ, ਜਿੱਥੇ ਕਿਸਾਨ ਜਿਹੜੇ ਨੇ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਆਉਣ ਜਾਣ ਵਾਲਿਆਂ ਨੂੰ, ਜਿਹੜੀਆਂ ਐਮਰਜੈਂਸੀ ਆਉਣ ਜਾਣ ਵਾਲੇ ਨੇ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ ਹੈ ਔਰ ਕਿਸੇ ਵੀ ਜਿਹੜਾ ਦੁਵਿਧਾ ਨਹੀਂ ਆ ਰਹੀ, ਕੋਈ ਵੀ ਮੁਸ਼ਕਲ ਨਹੀਂ ਹੋ ਰਹੀ ਲੋਕਾਂ ਨੂੰ, ਕਿਉਂਕਿ ਲੋਕ ਖੁਦ ਇਸ ਵਕਤ ਕਿਸਾਨਾਂ ਦੇ ਨਾਲ ਵੱਡੇ ਇਕੱਠ ਦੇ ਨਾਲ ਜਿਹੜਾ ਆ ਸਮਰਥਨ ਕਰ ਰਹੇ ਨੇ। ਇਸ ਵਕਤ ਕਿਸਾਨ ਆਗੂ ਔਰ ਵੱਖ-ਵੱਖ ਜਥੇਬੰਦੀਆਂ ਸਾਡੇ ਨਾਲ ਨੇ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਅੱਜ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ ਹੈ। ਔਰ ਇਸ ਸਮਰਥਨ ਦੇ ਬਾਅਦ ਜਿਹੜਾ ਆ ਕੇਂਦਰ ਸਰਕਾਰ ਤੇ ਜਾਂ ਇਸ ਸੰਘਰਸ਼ ਤੇ ਕੀ ਅਸਰ ਪਵੇਗਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਫਤਿਹ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਖਜ਼ਾਨਚੀ, ਤਰਨਤਾਰਨ।
ਤੇ ਅੱਜ ਜਿਹੜਾ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਹੋਣ ਤੋਂ ਬਾਅਦ ਹੁਣ ਸਰਕਾਰ ਦੇ ਉੱਤੇ ਇਸ ਦਾ ਕਿਹੋ ਜਿਹਾ ਅਸਰ ਦੇਖਣ ਨੂੰ ਮਿਲੇਗਾ?
ਇਹਦਾ ਜਿਸ ਤਰ੍ਹਾਂ ਲੋਕਾਂ ਦਾ ਸਮਰਥਨ ਮਿਲਿਆ ਵਾ ਤੇ ਜਿਸ ਤਰ੍ਹਾਂ ਲੋਕਾਂ ਨੇ ਬੰਦ ਦਾ ਸਾਥ ਦਿੱਤਾ ਵਾ, ਕਈ ਵਾਰ ਸਾਨੂੰ ਕਈਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਵਾ ਕਿ ਕੋਈ ਬੰਦ ਦੇ ਸੱਦੇ ਤੇ ਜਦੋਂ ਲੋਕਾਂ ਦਾ ਪੂਰਾ ਸਮਰਥਨ ਨਹੀਂ ਗਾ ਹੁੰਦਾ ਤੇ ਕਈ ਗੱਡੀਆਂ ਵਾਲਿਆਂ ਨਾਲ, ਕਈਆਂ ਨਾਲ ਜਿਹੜਾ ਵਾ ਕੋਈ ਭੇੜ ਹੁੰਦਾ ਵਾ ਭਈ ਤੁਸੀਂ ਇਹ ਕਾਹਦੇ ਲਈ ਬੰਦ ਕਰਕੇ ਬੈਠੇ। ਅੱਜ ਇਹੋ ਜਿਹਾ ਮਾਹੌਲ ਬਣਿਆ ਵਾ ਭਈ ਕੋਈ ਵੀ ਗੱਡੀ ਸਾਨੂੰ ਇਹੋ ਜਿਹੀ ਨਹੀਂ ਮਿਲੀ ਵੀ ਜਿਹੜਾ ਕੋਈ ਅੜੀਅਲ ਰਵੱਈਏ ਨਾਲ ਲੰਘਣ ਵਾਲਾ ਆਇਆ ਵਾ। ਹਰ ਇੱਕ ਬੰਦਾ ਕੋਈ ਵੀ ਜਿਹੜਾ ਮਜਬੂਰੀ ਵਸ ਆਇਆ ਵਾ, ਆਪਣੀ ਉਹ ਕੋਲ ਉਹਦੇ ਆਇਡੈਂਟੀ ਆ, ਜਿਹੜੀ ਵੀ ਮਜਬੂਰੀ ਨੂੰ ਜਾ ਰਿਹਾ ਵਾ, ਇਹੋ ਜਿਹੀ ਹੀ ਗੱਡੀ ਕੋਈ ਇੱਥੋਂ ਲੰਘ ਰਹੀ ਆ। ਕੋਈ ਵੀ ਸਾਨੂੰ ਇਹੋ ਜਿਹੀ ਗੱਡੀ ਨਹੀਂ ਮਿਲ ਰਹੀ ਵੀ ਜਿਹੜਾ ਆਖੇ ਵੀ ਮੈਂ ਤੁਹਾਡੇ ਧਰਨੇ ਦੇ ਖਿਲਾਫ ਆ ਤੇ ਇਹ ਮੈਂ ਲੰਘਣਾ ਹੀ ਲੰਘਣਾ ਵਾ। ਬਿਲਕੁਲ ਕੋਈ ਮਜਬੂਰੀ ਵਾਲੀ ਜਿਹੜੀ ਗੱਡੀ ਆ, ਉਹੀ ਲੰਘ ਰਹੀ ਆ। ਸਾਡਾ ਬਿਲਕੁਲ ਸਫਲ ਅੱਜ ਜਿਹੜਾ ਬੰਦ ਦਾ ਵਾ। ਇਹ ਤੋਂ ਸਰਕਾਰ ਨੂੰ ਜਿਹੜਾ ਸਬਕ ਸਿੱਖਣਾ ਚਾਹੀਦਾ ਭਈ ਕਿਸਾਨਾਂ ਦੇ ਮਸਲੇ ਆ ਜਿਹੜੇ, ਉਹ ਮਿਲ ਬੈਠ ਕੇ, ਬਹਿ ਕੇ ਹੱਲ ਕਰੇ, ਨਾ ਕਿ ਇਹੋ ਜਿਹੇ ਜਿਹੜੇ ਬੰਦ ਦੇ ਸੱਦੇ ਆ ਜਾਂ ਹੋਰ ਜਿਹੜੀਆਂ ਕਾਲਾਂ ਵਾ ਵਾਰ-ਵਾਰ ਕਿਸਾਨਾਂ ਨੂੰ ਦੇਣੀਆਂ ਪੈਣ ਤੇ ਲੋਕਾਂ ਦਾ ਨੁਕਸਾਨ ਵੀ ਇਹਦੇ ਚ ਹੁੰਦਾ ਵਾ, ਆਮ ਧੰਦਿਆਂ ਦਾ ਨੁਕਸਾਨ ਵੀ ਹੁੰਦਾ ਵਾ ਤੇ ਸਰਕਾਰ ਦਾ ਨੁਕਸਾਨ ਵੀ, ਸਾਰਾ ਕੁਝ ਹੀ ਹੁੰਦਾ ਵਾ। ਇਹਦੇ ਤੇ ਤਾਂ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਵਾ ਵੀ ਇਹ ਮਸਲੇ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਹੱਲ ਕਰਕੇ ਤੇ ਜੋ ਕਿਸਾਨ ਸ਼ਹੀਦੀਆਂ ਦੇ ਰਹੇ ਆ, ਸਾਡੇ ਡੱਲੇਵਾਲ ਸਾਹਿਬ ਜਿਹੜੇ ਬਹੁਤ ਹੀ ਉੱਘੇ ਆਪਣਾ ਆਗੂ ਆ, ਉਹ ਮੌਤ ਦੇ ਕਿਨਾਰੇ ਤੇ ਬੈਠੇ ਆ ਤੇ ਇਹਨਾਂ ਚੀਜ਼ਾਂ ਨੂੰ ਸਰਕਾਰ ਨੇ ਜੇ ਧਿਆਨ ਨਹੀਂ ਗਾ ਦੇਣਾ ਤੇ ਸਰਕਾਰਾਂ ਇਹ ਬਣਦੀਆਂ ਕਾਹਦੇ ਲਈ ਆ, ਜੇ ਲੋਕਾਂ ਦੇ ਇਹਨਾਂ ਨੇ ਜਿਹੜੇ ਆ ਮਸਲੇ ਹੱਲ ਨਹੀਂ ਕਰਨੇ, ਲੋਕਾਂ ਨੂੰ ਹੱਕ ਨਹੀਂ ਦੇਣੇ, ਜਿਹੜੀਆਂ ਹੈਗੀਆਂ ਮੰਗਾਂ ਵਾ, ਮੰਨੀਆਂ ਮੰਗਾਂ ਵਾ, ਉਹਨਾਂ ਨੂੰ ਲਾਗੂ ਨਹੀਂ ਗਾ ਕਰਨਾ। ਇਹ ਤੇ ਸਰਕਾਰ ਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ ਵਾ ਤੇ ਸਾਰੇ ਮਸਲੇ ਜਿਹੜੇ ਹੱਲ ਕਰਨੇ ਚਾਹੀਦੇ।
ਪਹਿਲਾਂ ਇੱਕ ਗੱਲ ਆਮ ਚਰਚਾ ਦੇ ਵਿੱਚ ਸੀ ਕਿ ਜਿਹੜੀ ਕੇਂਦਰ ਸਰਕਾਰ ਦੇ ਖਿਲਾਫ ਵਿਰੋਧੀ ਧਿਰ ਜਿਹੜੀ ਖੜਦੀ ਆ, ਉਹ ਕਮਜ਼ੋਰ ਹੁੰਦੀ ਆ, ਪਰ ਇਸ ਵਾਰ ਜਿਹੜੀ ਵਿਰੋਧੀ ਧਿਰ ਆ, ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਬਹੁਤ ਸਟਰੋਂਗ ਹੈ। ਉਸ ਦਾ ਕੀ ਰੋਲ ਹੈ ਇਸ ਵਕਤ?
ਜਿਹੜੀਆਂ ਵਿਰੋਧੀ ਧਿਰਾਂ ਜਾਂ ਕੋਈ ਵੀ ਆ ਜੀ, ਇਹ ਸਾਰਾ ਕੁਝ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਵਾ। ਜੋ ਕੋਈ ਵੀ ਸਰਕਾਰ ਪਹਿਲਾਂ ਵਿਰੋਧੀ ਧਿਰਾਂ ਵੀ ਇੱਥੋਂ ਗਈਆਂ, ਉਹਨਾਂ ਦੇ ਸਮੇਂ ਤੇ ਹੀ ਜਿਹੜਾ ਵਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ, ਉਹਨਾਂ ਦੇ ਸਮੇਂ ਤੇ ਹੀ ਆਪਣਾ ਤਿਆਰ ਕੀਤੀ ਗਈ ਸੀ। ਉਹਨਾਂ ਹੀ ਇਹ ਰਿਪੋਰਟ ਜਿਹੜੀ ਆ ਤਿਆਰ ਕਰਾਈ ਸੀ, ਕਮਿਸ਼ਨ ਉਹਨਾਂ ਦਾ ਹੀ ਬਣਾਇਆ ਹੋਇਆ ਸੀ। ਉਹਨਾਂ ਨੇ ਆਪਣੀ ਸਰਕਾਰ ਦੇ ਸਮੇਂ 'ਚ ਲਾਗੂ ਨਹੀਂ ਗਾ ਕੀਤਾ ਤੇ ਅੱਜ ਵਿਰੋਧੀ ਧਿਰ ਦੇ ਵਿੱਚ ਉਹਨਾਂ ਨੇ ਕੀ ਕਰਨਾ? ਇਹਨਾਂ ਤੋਂ ਚੀਜ਼ਾਂ ਤੋਂ ਬਿਲਕੁਲ ਜਿਹੜਾ ਵਾ ਵੀ ਇਹ ਸਾਰੇ ਕਾਰਪੋਰੇਟ ਘਰਾਣਿਆਂ ਦੇ ਚੱਟੇ ਵੱਟੇ ਆ, ਇਹਨਾਂ ਤੋਂ ਸਾਨੂੰ ਕੋਈ ਵੀ ਆਸ ਨਹੀਂ। ਇਹ ਲੋਕਾਂ ਨੂੰ ਬਿਲਕੁਲ ਸਮਝ ਲੈਣਾ ਚਾਹੀਦਾ ਵੀ ਜਿਹੜੇ ਸੰਘਰਸ਼ਾਂ ਦੇ ਪਿੜ ਮੱਲ ਕੇ ਤੇ ਲੋਕ ਏਕਤਾ ਇਕੱਠੀ ਕਰਕੇ ਕੋਈ ਵੀ ਮਸਲਾ ਜਿਹੜਾ ਵੱਡੇ ਤੋਂ ਵੱਡਾ ਮਸਲਾ ਵਾ, ਉਹ ਹੱਲ ਕਰਾਇਆ ਜਾ ਸਕਦਾ।
ਇਹ ਜਿਹੜਾ ਹੈਗਾ ਵਾ ਆ ਪੋਲੀਟੀਕਲ ਲੋਕ, ਇਹ ਇਹਨਾਂ ਮਸਲਿਆਂ ਨੂੰ ਦੇ ਬਿਲਕੁਲ ਵੀ ਹੱਲ ਕਰਾਉਣ ਦੇ ਕੋਈ ਵੀ ਨੀਗਾ ਹੱਕ ਦੇ ਵਿੱਚ ਆ। ਪੰਜਾਬ ਦੇ ਵਿੱਚ ਤੁਸੀਂ ਵੇਖ ਲਓ, ਆ ਜਿਹੜਾ ਬਦਲਾਅ ਆਇਆ ਸੀ, ਇਹ ਵੀ ਬਿਲਕੁਲ ਕਾਰਪੋਰੇਟ ਘਰਾਣਿਆਂ ਦਾ ਵਾ। ਇਲੈਕਸ਼ਨਾਂ ਦੇ ਵਿੱਚ ਆ ਜਿਹੜਾ ਪੰਚਾਇਤੀ ਇਲੈਕਸ਼ਨ ਹੋਈਆਂ, ਕੀ ਕੁਛ ਇਹਨਾਂ ਨੇ ਕਰਾਇਆ ਵਾ। ਕਿਸੇ ਤੋਂ ਵੀ ਕੋਈ ਆਸ ਨਹੀਂ। ਸਾਨੂੰ ਆਪਣੇ ਸੰਘਰਸ਼ਾਂ ਦੇ ਉੱਤੇ ਜਿਹੜੀ ਟੇਕ ਰੱਖ ਕੇ ਤੇ ਆਪਣੇ ਸੰਘਰਸ਼ਾਂ ਨੂੰ ਪ੍ਰਚੰਡ ਕਰਕੇ ਫਿਰ ਹੀ ਸਾਰੇ ਮਸਲੇ ਹੱਲ ਕਰਾਉਣੇ ਪੈਣੇ।
ਸੋਸ਼ਲ ਮੀਡੀਆ ਤੇ ਇਹ ਗੱਲ ਬੜੀ ਸਾਹਮਣੇ ਆਉਂਦੀ ਹੈ, ਕਈ ਵਾਰ ਕਿਸਾਨਾਂ ਦੇ ਖਿਲਾਫ ਪੋਸਟਾਂ ਪੈਂਦੀਆਂ ਨੇ ਕਿ ਕਿਸਾਨ ਤਾਂ ਵਿਹਲੇ ਨੇ, 6 ਮਹੀਨੇ ਇਹਨਾਂ ਦੀ ਫਸਲ ਹੈ, ਆਪਣੀ ਫਸਲ ਸਾਂਭ ਲੈਂਦੇ ਨੇ ਤੇ ਝੰਡੇ ਵਿੱਚ ਡੰਡਾ ਫਸਾ ਕੇ ਸੰਘਰਸ਼ ਵੱਲ ਤੁਰ ਪੈਂਦੇ ਨੇ।
ਉਹ ਜਿਹੜੇ IT cell ਬਣੇ ਆ ਇਹਨਾਂ ਦੇ, ਬੀਜੇਪੀ ਦੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ IT cell ਬਣੇ ਆ, ਉਹਨਾਂ ਨੇ ਜਿਹੜੇ ਇਹ ਬੰਦੇ ਛੱਡਿਆ, ਉਹ ਸਿਰਫ ਇਹ ਗੱਲਾਂ ਕਰਦੇ ਆ। ਜੇ ਉਹ ਹੁੰਦਾ ਲੋਕ ਕਿਸਾਨਾਂ ਦੇ ਖਿਲਾਫ ਹੁੰਦੇ ਤੇ ਆ ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੇਖਦਿਆਂ ਨੂੰ, ਇਹ ਸੜਕ ਤੇ ਜਿਹੜੇ ਆਪਣਾ ਪਾਰ ਕਰਨ ਨੂੰ ਵੀ ਕਿਸੇ ਬਹੁਤ ਸਮਾਂ ਉਡੀਕ ਕਰਨੀ ਪੈਂਦੀ ਸੀ ਵੀ ਕਦੋਂ ਲੰਘਣ ਨੂੰ ਸਮਾਂ ਮਿਲੇ। ਇਹ ਤੁਹਾਨੂੰ ਜਿਹੜੀ ਸੁੰਨਸਾਨ ਮਿਲ ਰਹੀ ਆ ਕਿ ਕੋਈ ਵੀ ਗੱਡੀ ਰੋਕ ਕੇ ਕਿਸੇ ਨੂੰ ਜਬਰੀ ਨਹੀਂ ਗਾ ਰੋਕਿਆ ਜਾ ਰਿਹਾ। ਇਹ ਜਿਹੜਾ ਸਾਰਾ ਕੁਛ ਆ, ਇਹ ਤੁਹਾਨੂੰ ਸਾਫ਼ ਦਿਸਦਾ, ਆਪਣਾ ਦੱਸਦਾ ਵਾ ਵੀ ਲੋਕ ਜਿਹੜੇ ਸੰਘਰਸ਼ ਦੇ ਬਿਲਕੁਲ ਨਾਲ ਆ। ਉਹ ਜਿਹੜੇ ਚੰਦ ਲੋਕ ਆ ਜਿਹੜੇ ਉਹਨਾਂ ਦੇ ਛੱਡੇ ਹੋਏ ਆ, ਉਹ ਤੇ ਇਹੋ ਜਿਹੀ ਬਿਆਨਬਾਜ਼ੀ ਕਰਨਗੇ।
ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਜੋ ਸਾਡੇ ਦੋਵੇਂ ਮੋਰਚੇ ਲੜ ਰਹੇ ਆ, ਸਾਡੀ ਸੀਨੀਅਰ ਆਪਣਾ ਸੀਨੀਅਰ ਜਿਹੜੇ ਆਗੂ ਆ, ਉਹ ਮਿਲ ਕੇ ਜੋ ਵੀ ਫੈਸਲਾ ਉੱਤੋਂ ਸਾਨੂੰ ਆਉਂਦਾ ਵਾ, ਉਹਨੂੰ ਅਸੀਂ ਥੱਲੇ ਇਨ ਬਿਨ ਲਾਗੂ ਕਰਾਉਣਾ ਹੁੰਦਾ ਵਾ। ਉਹ ਜੋ ਵੀ ਸਾਡੇ ਆਗੂ ਅਗਲਾ ਫੈਸਲਾ ਲੈਣਗੇ, ਉਹ ਮੀਟਿੰਗਾਂ ਸਾਡੀਆਂ ਲਗਾਤਾਰ ਚੱਲ ਰਹੀਆਂ ਵਾ ਤੇ ਜੋ ਵੀ ਫੈਸਲਾ ਲੈਣਾ ਉਹ ਵੱਡੀਆਂ ਟੀਮਾਂ ਨੇ ਲੈਣਾ।
ਸੋਸ਼ਲ ਮੀਡੀਆ ਤੇ ਇੱਕ ਗੱਲ ਹੋਰ ਬੜੀ ਚਰਚਾ ਦੇ ਵਿੱਚ ਹੈ ਕਿ ਕਿਸਾਨ ਜਥੇਬੰਦੀਆਂ ਆਪਸ ਵਿੱਚ ਹੀ ਜਿਹੜਾ ਆ ਤਾਲਮੇਲ ਨਹੀਂ ਬਣਾ ਪਾ ਰਹੀਆਂ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਵੇਖੋ ਜੀ, ਜਥੇਬੰਦੀਆਂ ਸਾਰੀਆਂ ਜਿਹੜੀਆਂ ਇੱਕ ਮੱਤ ਆ। ਕੋਈ ਵੀ ਜਥੇਬੰਦੀ ਦੱਸੋ ਵੀ ਜਿੰਨੀ ਇਹਨਾਂ ਮੰਗਾਂ ਦੇ ਉੱਤੇ ਇੱਕ ਮੱਤ ਨਹੀਂ ਗੀ। ਹਾਂ ਠੀਕ ਆ ਵੀ ਲੜਾਈ ਦਾ ਤਰੀਕਾ ਜਿਹੜਾ ਵਾ ਉਹ ਸਾਰਿਆਂ ਦਾ ਆਪੋ ਆਪਣਾ ਹੁੰਦਾ ਵਾ, ਹਰ ਇੱਕ ਜਥੇਬੰਦੀ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਵਾ, ਪਰ ਮੰਗਾਂ ਦੇ ਉੱਤੇ ਜਿਹੜਾ ਵਾ ਇਹ ਤੇ ਕਿਸਾਨ ਜਥੇਬੰਦੀਆਂ ਤੇ ਛੱਡਿਆ, ਬਾਕੀ ਦੀਆਂ ਜਥੇਬੰਦੀਆਂ ਜਿਹੜੀਆਂ ਸਾਰੀਆਂ ਹੀ ਇੱਕ ਮੱਤ ਆ। ਕਿਸੇ ਇੱਕ ਮੱਤ ਤੇ ਵੀ ਜਿਹੜੀ ਆ ਕੋਈ ਦੁਬਿਧਾ ਨਹੀਂ ਹੈਗੀ।
ਕਿਹੜੀਆਂ ਕਿਹੜੀਆਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਤੁਹਾਡਾ ਸਮਰਥਨ ਕੀਤਾ ਅੱਜ?
ਇਹ ਜੀ ਆਪਣਾ ਕਾਫੀ ਜਥੇਬੰਦੀਆਂ ਜਿਹੜੀਆਂ ਵਾ ਮੈਦਾਨ 'ਚ ਆ ਰਹੀਆਂ ਵਾ ਸਮਰਥਨ ਆਪਣਾ ਸਮਰਥਨ 'ਚ, ਤੇ ਮੀਟਿੰਗਾਂ ਦਾ ਦੌਰ ਹੈ ਜਿਹੜਾ, ਮੀਟਿੰਗਾਂ ਦਾ ਦੌਰ ਤੇ ਏਕਤਾ ਕਰਨ ਦਾ ਦੌਰ ਹੈ ਜਿਹੜਾ, ਉਹ ਲਗਾਤਾਰ ਜਾਰੀ ਆ। ਸਾਡੀ ਸੀਨੀਅਰ ਲੀਡਰਸ਼ਿਪ ਆ ਜਿਹੜੀ, ਉਹ ਪੂਰੇ ਯਤਨ ਜਿਹੜੇ ਆ ਜਤਾ ਰਹੇ ਆ ਤੇ ਇੱਕ ਨਾ ਇੱਕ ਦਿਨ ਜਿਹੜਾ ਇਹ ਏਕਤਾ ਤੁਹਾਨੂੰ ਜਿਹੜੀ ਆ ਬਿਲਕੁਲ ਸਾਹਮਣੇ ਆਊ।
ਬਿਲਕੁਲ। ਦੋਸਤੋ, ਮੈਡੀਕਲ ਪ੍ਰੈਕਟੀਸ਼ਨਰ ਜਿਹੜੀ ਯੂਨੀਅਨ ਹੈ, ਉਹਨਾਂ ਦੇ ਆਗੂ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਸਤਨਾਮ ਸਿੰਘ ਦੇਵ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨਾਂ ਨੂੰ ਸਮਰਥਨ ਦਿੱਤਾ ਹੈ ਔਰ ਅਗਲਾ ਕੀ ਕਦਮ ਹੋਏਗਾ?
ਅਗਲਾ ਵੇਖੋ, ਜਿਹੜਾ ਵੀ ਸੰਘਰਸ਼ ਇਹ ਵਿੱਢਣਗੇ, ਅਸੀਂ ਕਿਸਾਨਾਂ ਨੂੰ ਹਰ ਤਰ੍ਹਾਂ ਦਾ ਸਮਰਥਨ ਦੇਵਾਂਗੇ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਬੇਸ਼ੱਕ ਅਸੀਂ ਡਾਕਟਰ ਯੂਨੀਅਨ ਦੇ ਵਿੱਚ ਹਾਂ, ਆਫਟਰ ਆਲ ਹੈ ਅਸੀਂ ਵੀ ਕਿਸਾਨ ਹਾਂ। ਜੇ ਪੰਜਾਬ ਦਾ ਕਿਸਾਨ ਨਹੀਂ ਰਹਿੰਦਾ ਜਾਂ ਹਿੰਦੁਸਤਾਨ ਦਾ ਕਿਸਾਨ ਨਹੀਂ ਰਹਿੰਦਾ, ਤੇ ਇਹ ਸਰਕਾਰ ਫਿਰ ਠੂਠਾ ਫੜ ਕੇ ਮੰਗਣ ਵਾਲੀ ਹੋ ਜਾਊਗੀ। ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ ਪਹਿਲਾ ਜਿਹੜਾ ਸਮਾਂ, ਜਦੋਂ ਇਹ ਬਾਹਰਲੇ ਮੁਲਕਾਂ ਤੋਂ ਤਰਲੇ ਮਾਰਦੇ ਹੁੰਦੇ ਕਿ ਸਾਨੂੰ ਅਨਾਜ ਚਾਹੀਦਾ, ਤੇ ਪੰਜਾਬ ਦੇ ਕਿਸਾਨ ਨੇ ਖਾਸ ਕਰਕੇ ਕਣਕ ਝੋਨੇ ਲਈ ਇਹਨਾਂ ਨੂੰ ਇੰਨਾ ਆਤਮ ਨਿਰਭਰ ਕਰਤਾ, ਅੱਜ ਇਹ ਉਹਦੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ।
ਕੀ ਡਾਕਟਰ ਆਪਣੀਆਂ ਦੁਕਾਨਾਂ ਬੰਦ ਕਰਨਗੇ ਫਿਰ?
ਨਹੀਂ, ਅਸੀਂ ਵੇਖੋ ਜਿਹੜਾ ਸੰਘਰਸ਼ ਆ, ਆਪਣੇ ਤਾਂ ਦੁਕਾਨਾਂ ਆਪਣੇ ਤਰੀਕੇ ਨਾਲ ਚੱਲਣਗੀਆਂ। ਜੇ ਅੱਜ ਸਾਨੂੰ ਇੱਕ ਦਿਨ ਲਈ ਬੰਦ ਕਰਨੀ ਪਈ ਆ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਸਾਡੇ ਮਾਂ-ਬਾਪ ਆ ਸਾਰੇ ਰਲ ਮਿਲ ਕੇ ਸਾਡਾ ਆਪਣਾ ਪਰਿਵਾਰ ਵਾ। ਇਸ ਕਰਕੇ ਜੇ ਆਉਣ ਵਾਲੇ ਸਮੇਂ 'ਚ ਵੀ ਲੰਮਾ ਸੰਘਰਸ਼ ਜੇ ਬੰਦ ਵੀ ਕਰਨੀਆਂ ਪੈਣਗੇ ਤੇ ਕਰਾਂਗੇ।
ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ ਜਜ਼ਬਾ ਕਿਸ ਕਦਰ ਹਰ ਇੱਕ ਵਰਗ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਇਸ ਸੰਘਰਸ਼ ਦੇ ਲਈ ਲੋਕ ਜਿਹੜੇ ਨੇ, ਆਮ ਜਨਤਾ ਔਰ ਯੂਨੀਅਨਾਂ ਦੇ ਆਗੂ ਵੀ ਜਿਹੜੇ ਨੇ, ਉਹ ਪੂਰੇ ਜੋਸ਼ ਦੇ ਵਿੱਚ ਨੇ। ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਡਾਕਟਰ ਰਣਜੀਤ ਸਿੰਘ ਜੀ ਰਾਣਾ, ਜ਼ਿਲ੍ਹਾ ਪ੍ਰਧਾਨ, Medical Practitioner Association, register number 295।
Doctor ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਸੰਘਰਸ਼ ਬਾਰੇ?
ਤੁਸੀਂ ਵੇਖ ਹੀ ਲਿਆ, ਕੋਈ ਇਹੋ ਜਿਹੀ ਐਸੋਸੀਏਸ਼ਨ, ਕੋਈ ਇਹੋ ਜਿਹੀ ਸੰਸਥਾ ਨਹੀਂ ਹੈਗੀ ਜਿਹੜੀ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਉਹਨਾਂ ਦੇ ਨਾਲ ਹਮੇਸ਼ਾ ਜਿਹੜੀ ਉਹ ਚਟਾਨ ਵਾਂਗੂ ਖੜੀ।
ਅਗਲਾ ਕੀ ਕਦਮ ਹੈ ਤੁਹਾਡਾ?
ਜੋ ਸਾਨੂੰ ਸੰਘਰਸ਼ ਕਮੇਟੀਆਂ ਜੋ ਵੀ ਅਗਲਾ ਸੰਘਰਸ਼ ਵਿੱਢਣਗੀਆਂ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਉਹ ਚੱਲਾਂਗੇ।
ਧੰਨਵਾਦ। ਸੋ ਦੋਸਤੋ, ਤੁਸੀਂ ਦੇਖਿਆ ਹੈ ਹਰ ਵਰਗ ਕਿਸਾਨਾਂ ਦੇ ਨਾਲ ਹੈ ਔਰ ਇਸ ਵਕਤ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਸਾਰੀਆਂ ਦਿਖਾ ਦੇਵਾਂ, ਕਿਉਂਕਿ ਇਹ ਜਿਹੜਾ ਉਸਮਾ ਟੋਲ ਪਲਾਜ਼ਾ ਹੈ, ਇੱਥੇ ਕਿਸਾਨ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਔਰ ਆਪਣਾ ਸੰਘਰਸ਼ ਵਿੱਢਿਆ ਹੋਇਆ। ਔਰ ਇਹ ਗੱਲ ਬੜੀ ਜਿਹੜੀ ਆ ਵੇਖਣ ਦੇ ਵਿੱਚ ਆ ਰਹੀ ਹੈ ਕਿ ਲੋਕ ਆਪ ਮੁਹਾਰੇ ਇਸ ਸੰਘਰਸ਼ ਦਾ ਸਾਥ ਦੇ ਰਹੇ ਨੇ ਔਰ ਜਿਹੜਾ ਹਰ ਜਥੇਬੰਦੀ, ਹਰ ਵਰਗ ਕਿਸਾਨਾਂ ਨੂੰ ਸਮਰਥਨ ਦੇ ਰਿਹਾ ਹੈ। ਇਹ ਮੌਕੇ ਦੀਆਂ ਤਸਵੀਰਾਂ ਨੇ। ਹੋਰ ਅਪਡੇਟ ਦੇਖਣ ਲਈ ਤੁਸੀਂ ਸਾਡੇ ਨਾਲ ਬਣੇ ਰਹੋ, ਦੇਖਦੇ ਰਹੋ RPD 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।